ਅੱਜ ਮੇਰੇ ਸੋਹਣੇ ਪੁੱਤ ਦਾ ਜਨਮ ਦਿਨ ਆ। ਅੱਜ ਸਾਰੇ ਰਲ ਕੇ ਕੇਕ ਕੱਟਾਂਗੇ, ਖੁਸ਼ੀਆਂ ਮਨਾਵਾਂਗੇ।
ਤਾਈ ਜੀ, ਵੀਰੇ ਕਿੱਥੇ ਆ?
ਨੀ ਗੱਲ ਸੁਣੋ ਨੀ, ਕਿੱਧਰੇ ਸਵੇਰੇ ਸਵੇਰੇ ਮੂੰਹ ਚੱਕਿਆ ਤੁਸੀਂ ਨੇ?
ਤਾਈ ਜੀ, ਅਸੀਂ ਤਾਂ ਵੀਰੇ ਦੇ ਜਨਮ ਦਿਨ ਤੇ ਉਹਨੂੰ ਵਿਸ਼ ਕਰਨ ਆਏ ਸੀਗੇ।
ਆਈਆਂ ਵਿਸ਼ਕਾਰ ਨੇ ਇਹ, ਜਨਮ ਦਿਨ ਇਹਦਾ ਸ਼ਾਮ ਨੂੰ ਆ। ਕਿੱਧਰੋਂ ਆ ਗਈਆਂ ਸਵੇਰੇ ਸਵੇਰੇ ਮੂੰਹ ਚੱਕ ਕੇ, ਮਨਹੂਸ ਕਿਸੇ ਥਾਂ ਦੀਆਂ। ਚਲੋ ਨੀ, ਨਿਕਲੋ ਤੋਂ।
ਠੀਕ ਆ ਤਾਈ ਜੀ।
ਮੈਂ ਤੇ ਗਗਨ ਉਹਦੇ ਨਾਨਕੇ ਜਾਂਦੇ ਆ, ਨਾਲ ਉਹਦਾ ਜਨਮ ਦਿਨ ਮਨਾ ਲਾਂਗੇ। ਉਹਦੇ ਹਰ ਸਾਲ ਉਹਦੇ ਮਾਮੇ ਗਿਫਟ ਦਿੰਦੇ ਨੇਗੇ, ਅਸੀਂ ਤਾਂ ਸਾਰੇ ਖਾਣ ਵਾਲੇ ਨੇਗੇ, ਲੈਣ ਨੂੰ ਨਹੀਂ ਦੇਣ ਨੂੰ ਨਹੀਂ।
ਬਾਪੂ, ਸਾਨੂੰ ਨਾ ਤਾਈ ਨੇ ਐਵੇਂ ਹੀ ਮੋੜਤਾ ਤੇ ਗਗਨ ਵੀਰੇ ਨੂੰ ਮਿਲਣੇ ਨਹੀਂ ਦਿੱਤਾ।
ਕੋਈ ਨਹੀਂ ਪੁੱਤ, ਤੁਸੀਂ ਮੇਰੇ ਕੋਲੇ ਬੈਠੋ।
ਰੱਬਾ, ਜੇਕਰ ਤੂੰ ਇਹਨਾਂ ਨੂੰ ਇੱਕ ਵੀਰ ਦੇ ਦਿੰਦਾ ਤਾਂ ਤੈਨੂੰ ਕੀ ਘਾਟਾ ਪੈ ਜਾਣਾ ਸੀ। ਅੱਜ ਇਹਨਾਂ ਲੋਕਾਂ ਇਹਨਾਂ ਨੂੰ ਲੋਕਾਂ ਦੇ ਤਾਨੇ ਮਿਹਣੇ ਤਾਂ ਨਾ ਸੁਣਨੇ ਪੈਂਦੇ।
ਕੀ ਹੋਇਆ ਬਾਪੂ?
ਕੁਛ ਨਹੀਂ ਪੁੱਤ।
ਬਾਪੂ, ਤੂੰ ਟੈਨਸ਼ਨ ਨਾ ਲੈ, ਅਸੀਂ ਵੀ ਤੇਰੇ ਪੁੱਤ ਆਂ।
ਭਾਬੀ ਜੀ, ਵੀਰ ਜੀ,
ਆਜੋ ਦੀਦੀ, ਅੰਦਰ ਹੀ ਆ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਸਭ?
ਹਾਂ, ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਬੇਟਾ। ਆਜੋ ਬੈਠੋ ਦੀਦੀ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਹੋਰ ਪੁੱਤ ਠੀਕ ਹੈ? ਆ ਜਾਓ।
ਆਜੋ ਬੈਠੋ ਦੀਦੀ।
ਹੋਰ ਪਰਿਵਾਰ ਸਾਰਾ ਠੀਕ ਹੈ ਵੀਰੇ?
ਆ ਜਾਓ ਭੈਣ, ਬੈਠੋ।
ਆਹ ਰੱਖ ਦੇ ਵੀਰੇ।
ਚੱਲ ਭੈਣੇ, ਤੁਸੀਂ ਗੱਲਾਂ ਮਾਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹੋਰ ਭੈਣ, ਸਭ ਠੀਕ ਠਾਕ ਹੈ ਨਾ ਘਰ?
ਹਾਂ, ਸਭ ਠੀਕ ਹੈ ਵੀਰੇ, ਕਿਰਪਾ ਸੱਚੇ ਪਾਤਸ਼ਾਹ ਦੀ, ਬਹੁਤ ਵਧੀਆ। ਤੁਸੀਂ ਦੱਸੋ, ਹੋਰ ਪਰਿਵਾਰ ਸਾਰਾ ਠੀਕ ਹੈ?
ਬਸ ਵਧੀਆ ਭੈਣ, ਸਭ ਵਧੀਆ।
ਕਾਰੋਬਾਰ ਕਿਵੇਂ ਚੱਲਦਾ ਹੈ?
ਹਾਂ ਭੈਣ, ਵਧੀਆ ਚੱਲ ਰਿਹਾ। ਤੇ ਤੂੰ ਪੁੱਤ ਕਿਵੇਂ, ਤੂੰ ਸੁਣਾ, ਪੜ੍ਹਦਾ ਹੁੰਦਾ ਹੁਣ? ਕਿੰਨਵੀਂ ਕਲਾਸ 'ਚ ਹੋ ਗਿਆ ਪੁੱਤ?
ਜੀ, ਪੰਜਵੀਂ ਕਲਾਸ ਵਿੱਚ।
ਠੀਕ ਹੈ ਪੁੱਤ, ਦਿਲ ਲਾ ਕੇ ਪੜ੍ਹਿਆ ਕਰ।
ਜੀ ਮਾਮਾ ਜੀ।
ਜਨਮ ਦਿਨ ਤਾਂ ਇਹਦੇ ਮੁੰਡੇ ਦਾ ਹੁੰਦਾ, ਸਿਆਪਾ ਸਾਨੂੰ ਪੈ ਜਾਂਦਾ। ਸ਼ਰਮ ਨਹੀਂ ਆਉਂਦੀ, ਹਰ ਵਾਰੀ ਮੂੰਹ ਚੱਕ ਕੇ ਆ ਜਾਂਦੀ ਆ। ਇਹਨੂੰ ਮੈਂ ਦਿੰਨੀ ਆ ਸਰਪ੍ਰਾਈਜ਼।
ਅੱਛਾ ਭੈਣ, ਤੁਸੀਂ ਚਾਹ ਪੀਓ ਤੇ ਮੈਂ ਚੱਲਦਾ, ਮੈਨੂੰ ਥੋੜ੍ਹੀ ਨਾ ਜਲਦੀ ਹੈ।
ਪਰ ਵੀਰੇ, ਤੁਸੀਂ ਜਾ ਵੀ ਰਹੇ ਹੋ?
ਇਹਨਾਂ ਦਾ ਨਾ ਕਾਰੋਬਾਰ ਆ, ਜਾਣਾ ਇਹਨਾਂ ਨੇ। ਤੁਸੀਂ ਚਾਹ ਪੀਓ। ਲੈ ਪੁੱਤ।
ਪਰ ਵੀਰੇ, ਇਹਦਾ ਗਗਨ ਦਾ ਤਾਂ ਅੱਜ ਜਨਮ ਦਿਨ ਆ।
ਅੱਛਾ ਅੱਛਾ, ਮੈਨੂੰ ਤਾਂ ਯਾਦ ਹੀ ਨਹੀਂ ਸੀ। ਚੰਗਾ ਭੈਣ, ਮੈਂ ਚੱਲਦਾ।
ਠੀਕ ਹੈ ਵੀਰੇ।
ਠੀਕ ਹੈ ਬੇਟਾ।
ਸੁਣੋ ਜੀ ਇੱਕ ਮਿੰਟ, ਅੱਜ ਤੁਹਾਡੇ ਭਾਣਜੇ ਦਾ ਜਨਮ ਦਿਨ ਹੈ। ਆ ਦੋ ਨਾ ਪੰਜਾਹ ਰੁਪਏ ਮੱਥੇ ਮਾਰੀਏ ਇਹਦੇ। ਇਹਨੇ ਤਾਂ ਸ਼ਰਮ ਲਾ ਕੇ ਰੱਖੀ ਹੋਈ ਆ, ਰੋਜ਼ੇ ਮੂੰਹ ਚੱਕ ਕੇ ਆ ਜਾਂਦੀ ਆ।
ਉਹ ਦੱਸ ਹੁਣ ਮੈਂ ਕੀ ਕਰਾਂ? ਉਹਨੂੰ ਆਪ ਹੀ ਸਮਝ ਹੋਣੀ ਚਾਹੀਦੀ ਹੈ ਕਿ ਬੰਦੇ ਦੇ ਹੋਰ ਵੀ ਕੰਮ ਹੁੰਦੇ ਐ। ਉਹ ਬੰਦਾ ਆਪਦੇ ਬੱਚੇ ਪਾਲੇ ਕਿ ਦੂਜਿਆਂ ਦੇ।
ਜੋ ਅੱਜ ਤੱਕ ਮੈਂ ਲੋਕਾਂ ਨਾਲ ਕਰਦੀ ਰਹੀ ਹਾਂ, ਅੱਜ ਉਹ ਮੇਰੇ ਨਾਲ ਬੀਤ ਰਹੀ ਆ।
ਹੁਣ ਤੁਸੀਂ ਇਹਨੂੰ ਕੁਝ ਕਹਿਣਾ ਕਿ ਮੈਂ ਬਣਾਵਾਂ ਇਹਦੀ ਰੇਲ?
ਭਾਬੀ, ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ, ਮੈਂ ਸਾਰਾ ਕੁਝ ਸੁਣ ਲਿਆ। ਭਾਬੀ, ਮੈਂ ਸਭ ਜਾਣਦੀ ਹਾਂ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਨੂੰ ਤੰਗ ਕਰਨ ਵਾਸਤੇ ਆ ਜਾਂਦੀ ਹਾਂ। ਹਾਂ ਭਾਬੀ, ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ ਨਾ ਮੇਰੀ ਅਕਲ ਟਿਕਾਣੇ ਆ ਗਈ। ਜੋ ਮੈਂ ਲੋਕਾਂ ਨਾਲ ਕਰਦੀ ਸੀ ਨਾ, ਉਹ ਅੱਜ ਮੇਰੇ ਨਾਲ ਹੋ ਗਈ। ਚਲ ਆ ਪੁੱਤ, ਚੱਲੀਏ। ਚੰਗਾ ਭਾਬੀ, ਵੀਰੇ ਮੈਨੂੰ ਮਾਫ ਕਰ ਦੇਣਾ।
ਭੈਣ ਭੈਣ ਮੇਰਾ ਉਹ ਮਤਲਬ ਨਹੀਂ ਸੀ। ਭੈਣ ਨੂੰ ਕਿੰਨਾ ਬੁਰਾ ਲੱਗਿਆ ਹੋਊਗਾ, ਆਪਾਂ ਕੁਝ ਜ਼ਿਆਦਾ ਹੀ ਬੋਲਤਾ ਭੈਣ ਨੂੰ। ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਆ।
ਆਪਣੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਜੇ ਭੈਣ ਕਦੇ ਆਉਂਦੀ ਵੀ ਸੀ ਤਾਂ ਆਪਣਾ ਦੋ ਚਾਰ ਸੌ ਖਰਚਾ ਹੋ ਜਾਂਦਾ ਸੀ ਤਾਂ ਕੋਈ ਵੱਡੀ ਗੱਲ ਨਹੀਂ ਸੀ। ਪਰ ਆਪਾਂ ਅੱਜ ਭੈਣ ਦਾ ਦਿਲ ਦੁਖਾ ਕੇ ਬਹੁਤ ਵੱਡੀ ਗਲਤੀ ਕਰਤੀ। ਪਤਾ ਨਹੀਂ ਕੀ ਸੋਚਦੀ ਹੋਣੀ ਆ ਆਪਣੇ ਬਾਰੇ।
ਚੱਲ ਕੋਈ ਨਾ, ਆਪਾਂ ਭੈਣ ਦੇ ਘਰੇ ਚੱਲਦੇ ਆ। ਨਾਲੇ ਤਾਂ ਆਪਾਂ ਭੈਣ ਤੋਂ ਮਾਫੀ ਮੰਗ ਲੈਂਦੇ ਆ, ਨਾਲੇ ਮੁੰਡੇ ਦਾ ਜਨਮ ਦਿਨ ਆ।
ਸੁਖੀ, ਘਰੇ ਹੋ ਪੁੱਤ? ਭਾਜੀ, ਸੁਖੀ ਕਿੱਥੇ ਆ? ਨਾਲੇ ਜੱਸੀ ਕਿੱਥੇ ਆ?
ਸੁੱਖੀ ਦਾ ਭਾਈ ਉਹ ਅੰਦਰ ਕੰਮ ਕਰਦੀ ਆ, ਜੱਸੀ ਆ ਖੇਡ ਰਹੀ ਆ। ਸੁੱਖੀ ਆ ਪੁੱਤ, ਤੇਰੀ ਤਾਈ ਆਈ ਆ, ਬਾਹਰ ਆ ਜਾ।
ਆਈ ਬਾਪੂ।
ਜੱਸੀ ਪੁੱਤ, ਤੂੰ ਕੀ ਕਰ ਰਹੀ ਆ? ਇੱਧਰ ਆ।
ਤਾਈ ਜੀ, ਮੈਂ ਕੇਕ ਬਣਾ ਰਹੀ ਹਾਂ।
ਕੇਕ ਬਣਾ ਰਹੀ ਆ?
ਹਾਂਜੀ ਤਾਈ ਜੀ, ਤੁਸੀਂ ਤਾਂ ਸਾਨੂੰ ਵੀਰੇ ਦਾ ਜਨਮ ਦਿਨ ਵੀ ਨਹੀਂ ਵਿਸ਼ ਕਰਨ ਦਿੱਤਾ ਤੇ ਹੁਣ ਉਹ ਆਪੇ ਇਕੱਲੀ ਜਣੀ ਕੇਕ ਬਣਾ ਕੇ ਖੇਡ ਰਹੀ।
ਚੱਲ ਜੱਸੀ ਪੁੱਤ, ਖੜੀ ਹੋ, ਚਲੋ ਮੇਰੇ ਨਾਲ।
ਪਰ ਤਾਈ ਜੀ ਕਿੱਥੇ?
ਚੁੱਪ, ਚਲੋ ਮੇਰੇ ਨਾਲ। ਭਾਜੀ, ਮੈਨੂੰ ਮਾਫ ਕਰ ਦਿਓ, ਇਹ ਬੱਚਿਆਂ ਨਾਲ ਨਾ ਮੈਂ ਬਹੁਤ ਮਾੜਾ ਕੀਤਾ। ਮੈਂ ਕਦੇ ਇਹਨਾਂ ਨੂੰ ਆਪਣਾ ਨਹੀਂ ਸਮਝਿਆ, ਅੱਜ ਮੈਨੂੰ ਸਮਝ ਆ ਗਈ। ਸੁੱਖੀ ਪੁੱਤ, ਜੱਸੀ ਪੁੱਤ, ਮੇਰੇ ਕੋਲੇ ਆਓ। ਸੁੱਖੀ ਪੁੱਤ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਬਹੁਤ ਮਾੜਾ ਕਹਿੰਦੀ ਰਹੀ।
ਨਹੀਂ ਨਹੀਂ ਤਾਈ ਜੀ, ਤੁਸੀਂ ਸਾਡੇ ਤੋਂ ਮਾਫੀ ਨਾ ਮੰਗੋ, ਤੁਸੀਂ ਤਾਂ ਵੱਡੇ ਹੋ ਸਾਡੇ ਤੋਂ।
ਚਲੋ ਪੁੱਤ, ਤੁਹਾਡਾ ਛੋਟਾ ਭਰਾ ਨਾ ਗਗਨ ਤੁਹਾਡੀ ਵੇਟ ਕਰ ਰਿਹਾ, ਆਪਾਂ ਉਹਦੇ ਜਨਮ ਦਿਨ ਦਾ ਕੇਕ ਕੱਟੀਏ।
ਹਾਂਜੀ ਤਾਈ ਜੀ, ਜ਼ਰੂਰ। ਸਾਨੂੰ ਸਾਡਾ ਛੋਟਾ ਵੀਰ ਮਿਲ ਗਿਆ, ਅੱਜ ਅਸੀਂ ਬਹੁਤ ਖੁਸ਼ ਹਾਂ।
ਚੰਗਾ ਭਾਜੀ, ਮੈਂ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਤੁਸੀਂ ਵੀ ਤਿਆਰ ਹੋ ਕੇ ਆ ਜਿਓ।
ਠੀਕ ਹੈ ਭੈਣ ਜੀ, ਤੁਸੀਂ ਚੱਲੋ, ਮੈਂ ਆਉਣਾ।
ਠੀਕ ਹੈ ਬਾਪੂ, ਆ ਜਿਓ।